2020-21 ਦੇ ਵਿੱਚ ਮੋਦੀ ਸਰਕਾਰ ਦੇ ਨਾਲ ਕੁਝ ਵਾਅਦੇ, ਸਰਕਾਰ ਨੇ ਵਾਅਦੇ ਕੀਤੇ ਸੀ ਕਿਸਾਨਾਂ ਨਾਲ, ਜੋ ਸਾਡੀਆਂ ਮੰਗਾਂ ਤੇ ਚਾਰ ਕਾਨੂੰਨਾਂ ਦੇ ਜਿਹੜੇ ਖਿਲਾਫ ਆਪਾਂ ਨੇ ਕਾਨੂੰਨ ਰੱਦ ਕਰਾਏ ਸੀ, ਉਹਨਾਂ ਦੇ ਵਿੱਚ ਕੁਝ ਸਾਡੀਆਂ ਮੰਗਾਂ ਸੀ ਐਮਐਸਪੀ ਤੇ ਗਾਰੰਟੀ ਕਾਨੂੰਨ ਬਣਾਉਣਾ, ਮੈਕਸਿਮਮ ਮਿਨੀਮਮ ਸਪੋਰਟ ਪ੍ਰਾਈਸ ਨਾਲ ਜੋੜਨਾ, ਉਹ ਤੇ ਕਾਨੂੰਨ ਬਣਨਾ। ਪਰ ਸਰਕਾਰ ਸਾਡੀਆਂ ਉਹਨਾਂ ਮੰਗਾਂ ਤੇ ਮੰਨੇ ਹੋਏ ਮੁੱਕਰ ਗਈ ਆ। ਉਸ ਤੋਂ ਬਾਅਦ ਫਿਰ ਅੰਦੋਲਨ ਸ਼ੁਰੂ ਹੋਇਆ। ਅੰਦੋਲਨ ਚੱਲਦੇ ਨੂੰ ਤੁਸੀਂ ਦੇਖੋ ਹੁਣ 10-11 ਮਹੀਨੇ, 10 ਮਹੀਨੇ ਹੋਏ ਗਏ ਆ ਮੇਰੇ ਖਿਆਲ 11। ਸੋ ਜਿਹੜੀਆਂ ਇਹ ਮੰਗਾਂ ਨੇ, ਤਾਂ ਸਰਕਾਰ ਨੇ ਜਦੋਂ ਸਾਡੀਆਂ ਮੰਗਾਂ ਨਹੀਂ ਮੰਨੀਆਂ ਤਾਂ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਮੋਰਚਾ ਸ਼ੁਰੂ ਹੋਇਆ। ਉਸ ਤੋਂ ਬਾਅਦ ਵੱਖ-ਵੱਖ ਤਰੀਕਿਆਂ ਦੇ ਪ੍ਰੋਗਰਾਮ ਦਿੱਤੇ ਗਏ, ਜਿਵੇਂ ਕਿ ਅੱਜ ਰੇਲਾਂ ਰੋਕਣੀਆਂ ਜਾਂ ਆਮ ਆਵਾਜਾਈ ਬੰਦ, ਮਾਰਕੀਟਾਂ ਬੰਦ, ਟੋਟਲ ਪੰਜਾਬ ਬੰਦ ਕਰਨ ਦਾ ਜਿਹੜਾ ਹੁੰਗਾਰਾ, ਜਿਵੇਂ ਕਿ ਸਾਡੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਬਹੁਤ ਵਧੀਆ ਤਰੀਕੇ ਦੇ ਨਾਲ ਸ਼ਾਂਤਮਈ ਢੰਗ ਨਾਲ ਕਿਸਾਨਾਂ ਨੂੰ ਮਿਲ ਰਿਹਾ। ਹਰ ਮਾਰਕੀਟ ਦੇ ਵਿੱਚ ਅਸੀਂ ਜਾ ਕੇ ਵੀ ਦੇਖਿਆ ਤੇ ਅਸੀਂ ਦੇਖ ਰਹੇ ਹਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ, ਕਿਸਾਨ ਨੇ ਜਿਹੜੇ ਵੱਡੀ ਗਿਣਤੀ 'ਚ ਮਜ਼ਦੂਰ ਔਰ ਛੋਟਾ ਵਪਾਰੀ, ਦੁਕਾਨਦਾਰ ਉਰੇ ਇਕੱਤਰ ਹੋਏ ਨੇ। ਤੁਸੀਂ ਆ ਦੇਖ ਲੈਣਾ ਕਿੱਡਾ ਵੱਡਾ ਇਕੱਠ ਆ, ਦੇਖੋ ਟਰੈਲੀਆਂ ਟਰੈਲੀਆਂ ਖੜੀਆਂ ਆ। ਸਾਰਾ ਤੁਸੀਂ ਇੱਧਰ ਏਰੀਆ ਕੈਮਰਾ ਮਾਰ ਕੇ ਤੁਸੀਂ ਦੇਖ ਸਕਦੇ ਆ। ਆ ਤੁਸੀਂ ਟਰੈਕ ਦੇਖ ਸਕਦੇ ਕਿੰਨੀ ਦੂਰ, ਅੱਧਾ ਅੱਧਾ ਕਿਲੋਮੀਟਰ ਤੱਕ ਕਿਸਾਨ ਹੀ ਕਿਸਾਨ ਸਾਰਾ ਫਿਰ ਰਿਹਾ। ਇਹ ਸਾਰਾ ਸਾਡਾ ਏਕੇ ਦਾ ਪ੍ਰਤੀਕ ਆ। ਅਸੀਂ ਮਾਨਯੋਗ ਸਰਕਾਰ ਨੂੰ ਬੇਨਤੀ ਕਰਦੇ ਆ, ਮੁੱਖ ਪ੍ਰਧਾਨ ਮੰਤਰੀ ਜੀ ਨੂੰ, ਕਿ ਤੁਸੀਂ ਕਿਸਾਨਾਂ ਦਾ ਸਬਰ ਨਾ ਪਰਖੋ। ਜੋ ਤੁਸੀਂ ਇਹਨਾਂ ਕੋਲ ਵਾਅਦਾ ਕਰਿਆ ਕਿ ਤੁਹਾਡਾ ਪਰਿਵਾਰ ਹੈ ਮੋਦੀ ਸਾਹਿਬ, ਤੁਸੀਂ ਇਹਨਾਂ ਨੂੰ ਜਿਹੜੀਆਂ ਇਹਨਾਂ ਦੀਆਂ ਮੰਗਾਂ ਜੈਨੂਅਲ ਉਹਨਾਂ ਦੇ ਉੱਤੇ ਆਪਣਾ ਪਹਿਰਾ ਦਿਓ, ਤੁਸੀਂ ਉਹਨਾਂ ਦੀਆਂ ਮੰਗਾਂ ਮੰਨੋ।
ਅੱਜ ਜੋ ਕਿਸਾਨ ਯੂਨੀਅਨ ਤੇ ਮਜ਼ਦੂਰ ਸਾਰੇ ਰਲ ਕੇ ਜੋ 30 ਤਰੀਕ ਦਾ ਬੰਦ ਕਰਿਆ, ਅਸੀਂ ਆੜ੍ਹਤੀ ਦੇ ਮੇਰੇ ਨਾਲ ਪ੍ਰਧਾਨ ਸਾਡੇ ਤਰਸੇਮ ਲਾਲ ਸਰਹੰਦ ਮੰਡੀ ਦੇ, ਮੂਲੇਪੁਰ ਮੰਡੀ ਦੇ ਰਜੇਸ਼ ਜੀ, ਸਾਬਕਾ ਪ੍ਰਧਾਨ ਭੁਪਿੰਦਰ ਨੰਬਰਦਾਰ ਜੀ, ਸਾਰੇ ਸਾਡੇ ਆੜ੍ਹਤੀ ਸਾਹਿਬਾਨ ਇੱਥੇ ਆਏ ਨੇ। ਕਿਉਂ ਕਿਸਾਨਾਂ ਤੇ ਆੜ੍ਹਤੀ ਦੇ ਨੌ ਮਾਸ ਦਾ ਰਿਸ਼ਤਾ। ਜਿਹੜੀ ਸੈਂਟਰ ਦੀ ਸਰਕਾਰ ਹੈ, ਜਿਹੜੀ ਆ ਪਿੱਛੇ ਕਾਨੂੰਨ ਕੱਢੇ ਸੀ, ਜਿਹੜੇ ਤਿੰਨ ਕਾਨੂੰਨ ਕਾਲੇ ਕਾਨੂੰਨ ਲਾਗੂ ਕਰਦੇ ਸੀ, ਉਹਨੇ ਮੰਗਾਂ ਮੰਗ ਕੇ ਪੂਰੀਆਂ ਨਹੀਂ ਕਰੀਆਂ। ਡੱਲੇ ਸਾਹਿਬ, ਬਾਲ ਸਾਹਿਬ ਜਿਹੜੇ ਮਰਨ ਵਰਤ ਤੇ ਬੈਠੇ ਨੇ 26 ਤਰੀਕ ਤੇ, ਅਸੀਂ 20/12 ਨੂੰ ਉੱਥੇ ਖਨੌਰੀ ਬਾਰਡਰ ਤੇ ਵੀ ਜਾ ਕੇ ਉਹਨਾਂ ਦੇ ਉੱਤੇ ਗਏ ਸੀ। ਸਾਡੀ ਆੜ੍ਹਤੀ ਯੂਨੀਅਨ ਕਿਸਾਨਾਂ ਦੇ ਨਾਲ ਆ, ਹਰ ਟਾਈਮ ਅਸੀਂ ਕਿਸਾਨਾਂ ਦੇ ਨਾਲ ਆ।
दो बड़े फोरमों ने देश के, किसान मजदूर मोर्चा और एसकेएम नॉन पॉलिटिकल ने आह्वान किया था। आप सब ने घूमकर भी देखा होगा और यहाँ पर भी देखा होगा। हमने 3 करोड़ पंजाबियों को अपील की थी कि अपने मन से पंजाब बंद का सहयोग करिए। हमें नहीं लगता भी कहीं जाकर आज हमने किसी को बोला भी आप दुकान बंद कर लीजिए।
आप कारोबार बंद कर लीजिए, आप कुछ ऐसा ना करें। लोगों ने लगभग अपने मन से पंजाब बंद को आज अभी तक जो हमें खबरें मिल रही हैं बंद किया हुआ। ये गोल्डन गेट है, यहाँ पर आप भी सुबह आए, मैं भी आया। लगभग सुबह जब आए तो थोड़ी ट्रैफिक थी, तब भी लगभग 90% ट्रैफिक नहीं थी, 10%। ज्यों ज्यों दिन आगे बढ़ा ट्रैफिक कम होती गई, तो लगभग 99% 9 ट्रैफिक खुद ब खुद बंद थी। हम कहीं पर भी ट्रैफिक को रोकने नहीं गए। इसका मतलब है दिल से पंजाबियों ने ट्रैफिक के ऊपर भी अपना रोक लगाई और बाजार भी पूरी तरह बंद कर लिए। सफल बंद अभी तक हमें नजर आ रहा जो हम देख रहे हैं। जहां तक रेल का सवाल है, रेल पूरे पंजाब के चारों ओर से बंद हो चुकी है। ब्यास पर भी हमारा मोर्चा लग चुका है। जो डेरा बाबा नानक से अमृतसर को रेल थी, वहाँ पंदेर कला गांव में नाका लगा हुआ है, मजीठा में है, और इस तरह से मेहता चौक तो सुबह 7 बजे से ही जाम चल रहा है। यहाँ माना वाले टोल प्लाजे पर भी लगा हुआ, बंडाला जो गांव है यहाँ से रोड जा रही वहाँ पर भी बंद हो गया है। और जो जम्मू कश्मीर की लाइन है, जहांगीर गांव है जहां फाटक पर हम साथी बैठ गए, तो लगभग दूसरा जो अभी शंभू बॉर्डर था, शंभू बॉर्डर के ऊपर रेल स्टेशन था, वहाँ भी ब्लॉकेट हो गया। जो हरियाणा से रेल आनी थी, जो पंचकूला से आनी थी तो आइसर चौक पर ऊपर ब्लॉकेट है, उधर भी वो बंद हो गई। पठानकोट में वहाँ पर ब्लॉकेट हो गया, जम्मू कश्मीर से जो रेल आ रही उधर रुक जाएगी। और जो राजस्थान से और अन्य साइडों से रेल आ रही है वो भी वहाँ पर रोक दी गई है। तो हमने पंजाब के चारों ओर से रेल को ब्लॉक करना था पंजाब में ना, वो तो रुक चुकी है। पंजाब के अंदर भी ब्लॉकेट शुरू, लगभग 140 ब्लॉकेट मेरे पास रात तक पुष्टि थी। बरनाला और अन्य शहरों की खबर है, लगभग इतने डबल जो अभी बंद हो जाएंगे, लगभग 280 से प्लस के करीब करीब पंजाब में रोड अवरुद्ध और रेल जो है वो अवरुद्ध रहेगी, जहां पर लोग बैठेंगे। जहां मैं गोल्डन गेट पर खड़ा हूं, आप देखिए 10-11 बजे यहाँ दसियों हजार का आप देखेंगे नज़ारा। यहाँ कैसे आम जनता ये अमृतसर शहर की आएगी जो यहाँ हमारी सपोर्ट करेगी, और तमाम जो भी अदारे हैं वो पूरे के पूरे बंद पड़े हुए हैं। और ये जो पंजाबियों ने आज एकता दिखाई है, जो ये भ्रमित करने के कुछ सोशल मीडिया पर न्यूज़ फैलाए जा रहे हैं, नेट बंद हो जाएगा जी, ये हो जाएगा, वो हो जाएगा, ऐसा कुछ नहीं। जब पंजाब वाले दिल से बंद कर रहे हैं, ये सबसे पीसफुली पुरअमन ढंग से ये बंद साबित होगा आज का जो हम देख रहे हैं। और हम अपील करेंगे अपने सारे युवाओं से, किसान, मजदूर, शहरों से, सबसे, कहीं पर भी कोई इस तरह की घटना नहीं होनी चाहिए, कोई हमारी किसी से तकरार हो। सरकार भाजपा के लोग चाहेंगे आरएसएस की एजेंसियां, केंद्र की एजेंसियां चाहेंगी ये तकरार मीडिया में जाए और बिल्कुल पुरअमन ढंग से कहीं पर भी कुछ इस तरह की कोई घटना नहीं होनी चाहिए, जिसका हम यहाँ से आह्वान कर रहे हैं। पीसफुली, एकदम शांतमय ढंग से यह बंद सफल हमारा होना चाहिए। और फिर भी प्रेस वाले साथी जो दूर दराज से आ रहे हैं, उन्होंने अलग अलग जिलों में जाके कवरेज करनी है। जो प्रेस का साथी, हमारी दोबारा दोबारा बेनती है, कोई कार्ड दिखाता है वो किसी टीवी चैनल से, उसे साइड से जगह जाने की दी जानी चाहिए, कहीं पर भी रोका नहीं जाना चाहिए। मरीज को, एम्बुलेंस को, डेड बॉडी को कहीं पर भी रोका नहीं जाएगा। इसी के साथ साथ जो बारात के कार्यक्रम है, पैलेस से बुकिंग के कोई साथी है हमारे, वो रोके नहीं जाएंगे। इसी के साथ एयरपोर्ट का कोई यात्रा कर रहा है, वो टिकट दिखाता है, पहले उन्होंने बुक कराई, उसको भी रोका नहीं जाएगा। कोई युवा है, वो नौकरी पेशे के लिए जा रहा, बोल रहा मैंने जाना, उसको भी रोका नहीं जाएगा। तो इस तरह से ਐਮਰਜੈਂਸੀ ਸੇਵਾएं ਬਹਾਲ रहेंगी। ਮੈਂ ਫਿਰ ਜਿਹੜਾ ਦੋਵਾਂ ਦੇਸ਼ ਦੇ ਵੱਡੇ ਫੋਰਮਾਂ ਵੱਲੋਂ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀ, ਉਹ ਪੂਰੀ ਸਫਲਤਾ ਨਾਲ 9 ਵਜੇ ਤੱਕ ਅੱਗੇ ਚੱਲ ਰਿਹਾ ਹੈਗਾ। ਜਿਹੜੇ ਅਸੀਂ ਬਲੌਕਟ ਕਰਨੇ ਸੀ, ਲਗਭਗ 25-30% ਬਲੌਕਟ ਹੋ ਚੁੱਕੇ ਨੇ। ਪੂਰੇ ਪੰਜਾਬ ਦੇ ਅੰਦਰੋਂ ਜਿਹੜੀਆਂ ਬਾਹਰੋਂ ਰੇਲਾਂ ਆਉਣੀਆਂ ਸੀ, ਠੱਪ ਹੋ ਚੁੱਕੀਆਂ ਵਾ। ਬਹੁਤ ਸਾਰੇ ਥਾਵਾਂ ਤੇ ਰੋਡ ਜਾਮ ਹੋ ਚੁੱਕੀਆਂ। 140 ਥਾਵਾਂ ਦੀ ਪੁਸ਼ਟੀ ਹੋਈ ਆ, ਪਰ 280 ਥਾਵਾਂ ਬੰਦ ਹੋ ਜਾਣੀਆਂ ਨੇ ਆਪ ਮੁਹਾਰੇ ਜੋ ਅਸੀਂ ਦੇਖ ਰਹੇ ਹਾਂ। ਅਸੀਂ ਭਰਾਓ, ਤੁਸੀਂ ਇੱਥੇ ਖੜੇ ਸੀ, ਅਸੀਂ ਕਿਸੇ ਨੂੰ ਨਹੀਂ, ਅਜੇ ਤੱਕ ਮੈਨੂੰ ਖਬਰ ਨਹੀਂ ਵੀ ਕੋਈ ਸਾਡਾ ਬੰਦਾ ਕਹੇ ਵੀ ਕਿਸੇ ਦੁਕਾਨ ਵਾਲਾ ਬਈ ਉਹਨੂੰ ਜਾ ਕੇ ਹੱਥ ਜੋੜ ਕੇ ਬੰਦ ਕਰੋ। ਅਸੀਂ ਨਹੀਂ ਬਾਈ ਕੁਝ ਕੀਤਾ ਸਵੇਰ ਤੋਂ, ਠੀਕ ਆ। 3 ਕਰੋੜ ਪੰਜਾਬੀਆਂ ਨੇ ਦਿਲੋਂ ਪੰਜਾਬ ਬੰਦ ਦਾ ਸੱਦੇ ਨੂੰ ਕਬੂਲ ਕੇ ਆਏ ਨੇ। ਅਸੀਂ ਪਹਿਲੋਂ ਜ਼ਰੂਰ ਅਪੀਲਾਂ ਵੀ ਕੀਤੀਆਂ, ਆਹਵਾਨ ਵੀ ਕੀਤੇ, ਪ੍ਰਚਾਰ ਵੀ ਕੀਤੇ ਹੈਗੇ ਆ, ਉਹ ਸਫਲਤਾ ਨਾਲ ਬੰਦ ਹੋ ਰਿਹਾ। ਜਦੋਂ ਮੈਂ ਆਇਆ ਸੀ, 90% ਟ੍ਰੈਫਿਕ ਵੈਸੇ ਬੰਦ ਸੀ ਸੁਬਾਹ, ਔਰ ਜਿਉਂ-ਜਿਉਂ ਟ੍ਰੈਫਿਕ ਗਏ ਸੀ ਕਿਤੇ ਵੀ ਨਹੀਂ ਆ। ਵੇਖ ਲਓ ਹੁਣ ਤੁਸੀਂ ਸੜਕ ਆਪ ਦੇਖੋ ਜਾ ਕੇ। ਇਹਦਾ ਮਤਲਬ ਦਿਲੋਂ ਪੰਜਾਬੀ ਹੈ ਨਾ, ਦਿਲੋਂ ਨਹੀਂ ਨਿਕਲ ਰਹੇ ਘਰੋਂ। ਐਮਰਜੈਂਸੀ ਤਾਂ ਕੋਈ ਬੰਦਾ ਨਿਕਲ ਹੀ ਸਕਦਾ, ਕੋਈ ਕਿਸੇ ਦੀ ਐਮਰਜੈਂਸੀ ਹੈਗੀ ਆ। ਤੋ ਦਿਲੋਂ ਇਹ ਪੰਜਾਬ ਬੰਦ ਹੋਇਆ ਔਰ ਐਡਾ ਵੱਡਾ ਸਮਰਥਨ ਜਿਹੜਾ ਪੰਜਾਬੀਆਂ ਨੇ ਦਿੱਤਾ, ਜਿਹੜੇ ਕਹਿੰਦੇ ਕੇਂਦਰ ਮੰਨਦੀ ਨਹੀਂ, ਮਨਾ ਲਾਂਗੇ। ਜੋ ਮੈਨੂੰ ਅਪੀਲ ਆ, 3 ਕਰੋੜ ਪੰਜਾਬੀਆਂ ਤੋਂ ਕੇਂਦਰ ਵੱਡਾ ਨਹੀਂ ਹੈ, ਠੀਕ ਆ ਜੀ। ਇਸ ਕਰਕੇ ਕੇਂਦਰ ਕੋਲ ਮੰਗਾਂ ਵੀ ਮਨਾਵਾਂਗੇ, ਮਸਲੇ ਵੀ ਹੱਲ ਕਰਾਵਾਂਗੇ। ਦੂਜੀ ਸਾਡੀ ਬੇਨਤੀ ਜਿਹੜੀ ਅਸੀਂ ਆਮ ਜਨਤਾ 'ਚ ਕਹੀ ਵੀ ਕੱਲਾ ਹਮਲਾ ਕਿਸਾਨ ਮਜ਼ਦੂਰ ਤੇ ਨਹੀਂ ਹੈਗਾ, ਜਿਹੜਾ ਆਨਲਾਈਨ ਵਪਾਰ ਹੋ ਰਿਹਾ ਉਹ ਛੋਟੀ ਦੁਕਾਨਦਾਰੀ ਨੂੰ ਖਾ ਜਾਊਗਾ। ਜਿਹੜਾ ਸਾਡਾ ਪੰਜਾਬ ਦਾ ਲਘੂ ਉਦਯੋਗ ਸੀ, ਤੁਸੀਂ ਬਟਾਲਾ ਦੇਖੋ, ਲੱਖਾਂ ਨੌਕਰੀਆਂ ਸੀ ਸਾਡੇ ਕੋਲ। ਤੁਸੀਂ ਜਲੰਧਰ ਦੇਖੋ, ਸਪੋਰਟ ਇੰਡਸਟਰੀ ਸੀ, ਹੌਜਰੀ ਸੀ ਲੁਧਿਆਣੇ ਦੀ, ਸਾਰੀ ਵੱਡੇ ਕਾਰਪੋਰੇਟ ਨੇ ਖਾ ਲਈ ਸਾਡੀ, ਸਾਡਾ ਰੁਜ਼ਗਾਰ ਇੱਥੋਂ ਭੱਜਿਆ ਹੈਗਾ। ਤੋ ਛੋਟਾ ਕਾਰੋਬਾਰੀ ਲਘੂ ਉਦਯੋਗ ਤੇ ਵੀ ਵੱਡਾ ਹਮਲਾ ਹੈਗਾ, ਠੀਕ ਹੈ ਜੀ। ਇਹ ਗੱਲਾਂ ਵੀ ਅਸੀਂ ਲੈ ਕੇ ਜਾਏ। ਤੁਸੀਂ ਵੇਖ ਲਓ, ਤੁਸੀਂ ਤੁਸੀਂ ਮੀਡੀਆ 'ਚੋਂ ਜੋ ਅਸੀਂ ਜੀ ਵਿੱਦਿਆ ਪ੍ਰਾਈਵੇਟੇਸ਼ਨ ਹੋ ਗਿਆ, ਅਸੀਂ ਕਿੰਨੇ ਰੁਪਈਏ ਦੇ ਕੇ ਬੱਚੇ ਪੜ੍ਹਾਉਂਦੇ ਆ, ਉਹ ਸਾਡੇ ਹੱਥੋਂ ਚਲੇਗੀ। ਜਿਹੜੀ ਸਾਡੀ ਸਿਹਤ ਸਹੂਲਤ ਸੀ, ਉਹ ਪ੍ਰਾਈਵੇਟੇਸ਼ਨ ਹੋ ਗਿਆ, ਉਹ ਸਾਡੇ ਹੱਥੋਂ ਚਲੇਗੀ। ਜਿਹੜੀ ਕੁੱਲ ਮਿਲਾ ਕੇ ਸਾਰਿਆਂ ਤੇ ਹਮਲਾ ਹੈਗਾ, ਮਜ਼ਦੂਰਾਂ ਦੇ ਸਾਰੇ ਲਾਅ ਚੇਂਜ ਕਰ ਕਰਕੇ ਰੱਖ ਦਿੱਤੇ ਹੈਗੇ। ਤੋ ਇਸ ਕਰਕੇ ਇਹਨੂੰ ਜੇ ਸਰਬ ਵਿਆਪਕ ਹੰਗਾਰਾ ਮਿਲਿਆ ਤੇ ਇਹਦਾ ਬਰਾਡਰ ਕਨਸੈਪਟ ਕਰਕੇ ਵੀ ਹਮਲਾ ਸਾਰਿਆਂ ਤੇ ਹੈ, ਇਕੱਲਾ ਕਿਸਾਨ ਮਜ਼ਦੂਰ ਤੇ ਨਹੀਂ ਹੈ। ਜਿਹੜੀ ਬਿਜਲੀ ਵਾਲੀ ਮੰਗ ਪਾਈ ਹੋਈ ਆ, ਉਹ ਤੁਹਾਡੀ ਤੇ ਸਾਡੀ ਸਾਂਝੀ ਮੰਗ ਆ। ਬਿਜਲੀ ਸਾਰਿਆਂ ਨੇ ਵਰਤਣੀ ਹੈਗੀ, ਜੇ ਇਹਦਾ ਨਿੱਜੀਕਰਨ ਹੋ ਗਿਆ ਸਾਰੇ ਮਾਰੇ ਜਾਵਾਂਗੇ। ਮਜ਼ਦੂਰਾਂ ਦੀ 200 ਦਿਨ ਨਰੇਗਾ, 700 ਰੁਪਈਆ ਦਿਹਾੜੀ ਉਹਨੂੰ ਸਰਕਾਰ ਨੇ ਦੇਣੀ, ਰੁਜ਼ਗਾਰ ਦੇਵੇ ਸਾਨੂੰ, ਸਾਡੇ ਹਾਲਾਤ ਵਧੀਆ ਹੋਣ। ਇਹ ਤੋਂ ਗਾਹਾਂ ਲਖੀਮਪੁਰ ਖੀਰੀ ਦਾ ਇਨਸਾਫ ਜਾਂ ਜਿਹੜੀ ਸ਼ਹੀਦ ਸ਼ੁਭਕਰਨ ਨੂੰ ਗੋਲੀ ਮਾਰੀ ਭਾਜਪਾ ਨੇ, ਉਹਦਾ ਇਨਸਾਫ, ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਦੇ ਨਾਲ ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਅਨੁਸੂਚੀ, ਉਹ ਵੀ ਅਸੀਂ ਮੰਗ ਕੀਤੀ ਹੈਗੀ ਆ। ਤੋ ਇਹਦਾ ਮੰਗਾਂ ਦਾ ਇੱਕ ਜਿਹੜਾ ਸਕੋਪ ਹੈ ਬਰੋਡਰ ਹੈਗਾ ਕਿ ਕਾਰਪੋਰੇਟ ਦੀ ਜਿਹੜੀ ਪਾਲਿਸੀ ਆ ਪੰਜਾਬ ਦੇ ਅੰਦਰ ਜਾਂ ਦੇਸ਼ ਦੇ ਅੰਦਰ ਲਾਗੂ ਕਰ ਰਹੀ, ਉਹਦੇ ਤੇ ਅਸੀਂ ਸਵਾਲ ਕੀਤੇ ਹੈਗੇ ਆ ਵੀ ਤੁਸੀਂ ਚੰਦ ਪੂੰਜੀਪਤੀਆਂ ਨੂੰ ਖੁਸ਼ ਕਰਨ ਵਾਸਤੇ ਇੱਕ ਵੱਡੇ ਲਾਜਸ ਆਮ ਜਨਤਾ ਦਾ ਨੁਕਸਾਨ ਕਰ ਰਹੇ ਹੋ, ਇਹ ਵਾਜਬ ਨਹੀਂ ਹੈਗਾ। ਤੁਹਾਨੂੰ ਦੱਸੂਗਾ ਵੀ ਇਹ ਦੇਸ਼ ਦਾ ਮੁੱਦਾ ਕਿਵੇਂ ਆ। ਜਿਹੜੀ OECD ਦੀ ਰਿਪੋਰਟ ਹੈਗੀ ਆ, ਜਿਹੜੀ ਇਹ ਕਾਰਪੋਰੇਟ ਦੀਆਂ ਵੱਡੀਆਂ ਏਜੰਸੀਆਂ ਕਰਾਉਂਦੀਆਂ ਨੇ, ਉਹਦੇ ਅਨੁਸਾਰ 2023 ਦੇ ਵਿੱਚ 14,70,000 ਕਰੋੜ ਰੁਪਏ ਦਾ MSP ਤੇ ਪੂਰਾ ਰੇਟ ਨਾ ਮਿਲਣ ਕਰਕੇ ਕਿਸਾਨਾਂ ਨੂੰ ਘਾਟਾ ਪਿਆ। ਜੇ 14,70,000 ਦੇਸ਼ ਦੇ ਕਿਸਾਨ ਕੋ ਆਉਂਦਾ ਤਾਂ ਕਿੱਥੇ ਜਾਣਾ ਸੀ? ਉਹ ਬਾਜ਼ਾਰ 'ਚ ਆਉਣਾ ਸੀ, ਉਹਦੇ ਨਾਲ ਕਾਰੋਬਾਰ ਚੱਲਣਾ ਸੀ ਸਾਡਾ, ਸਾਡੀ ਦੇਸ਼ ਦੀ GDP ਵਧਣੀ ਸੀ। ਤਾਂ ਜਿੰਨਾ ਪੈਸਾ ਕਿਸਾਨ ਤੇ ਖੇਤ ਮਜ਼ਦੂਰ ਕੋ ਘੱਟ ਆਊਗਾ, ਉਹ ਜਿਹੜਾ ਪੰਜਾਬ ਦਾ ਕਾਰੋਬਾਰ ਆ, ਪੰਜਾਬ ਦੀ ਦੁਕਾਨਦਾਰੀ ਉਹਦੇ ਨਾਲ ਪ੍ਰਭਾਵਿਤ ਹੋਣੀ ਆ। ਤਾਂ ਜਿੰਨਾ ਪੈਸਾ ਥੱਲੇ ਆਮ ਜਨਤਾ ਕੋ ਜਾਂਦਾ, ਤਾਂ ਹੀ ਅਸੀਂ ਸਭ ਤੋਂ ਵੱਡੇ ਕੰਜ਼ਿਊਮਰ ਆ, ਅਸੀਂ ਚੀਜ਼ਾਂ ਜਾ ਕੇ ਖਰੀਦਣੀਆਂ। ਤਾਂ ਇਸ ਕਰਕੇ ਸੋ ਜੇ ਕਿਸਾਨ ਦੇ ਹਾਲਾਤ ਮਾੜੇ ਰਹਿਣਗੇ ਤਾਂ ਫਿਰ ਆਮ ਜਨਤਾ ਦੇ ਹਾਲਾਤ ਵੀ ਚੰਗੇ ਨਹੀਂ। ਤੋ ਸਾਰੇ ਅਸੀਂ ਰੋਟੀ ਖਾਂਦੇ ਸ਼ਾਮਾਂ ਨੂੰ, ਤੋ ਕਿਸਾਨ ਦਾ ਪੈਦਾ ਕਿਹਾ ਅਨਾਜ ਖਾਂਦੇ ਹੈਗੇ। ਅਸੀਂ ਸਰਕਾਰ ਨੂੰ ਸਵਾਲ ਕਰਦੇ ਹਾਂ ਵੀ ਜੇ ਕਾਰਪੋਰੇਟ ਦਾ 14,57,000 ਕਰੋੜ ਰੁਪਈਆ ਮਾਫ ਕੀਤਾ ਜਾ ਸਕਦਾ ਤੇ ਸਾਡੀ ਮਾਫੀ ਕਿਉਂ ਨਹੀਂ ਮਿਲ ਸਕਦੀ? ਅੰਤ 'ਚ ਜਿਹੜੀਆਂ ਸਿਹਤ ਸਹੂਲਤਾਂ ਨੇ ਜਾਂ ਸਿਹਤ ਸੇਵਾਵਾਂ ਨੇ, ਉਹਨੂੰ ਬਿਲਕੁਲ ਵੀ ਰੋਕਿਆ ਨਾ ਜਾਊਗਾ। ਕੋਈ ਡੈੱਡ ਬੋਡੀ ਆ ਜੇ, ਕੋਈ ਔਰਤ, ਮਹਿਲਾ ਔਰਤ ਪ੍ਰੈਗਨੈਂਟ ਹੋਵੇ, ਕੋਈ ਕਿਸੇ ਕਿਸਮ ਦਾ ਮਰੀਜ਼ ਹੋਵੇ, ਉਹਨੂੰ ਬਿਲਕੁਲ ਨਹੀਂ ਰੋਕਿਆ ਜਾਊਗਾ। ਪ੍ਰੈਸ ਵਾਲੇ ਵੀਰਾਂ ਨੂੰ ਨਾ ਰੋਕਿਆ ਜਾਵੇ। ਅਸੀਂ ਸਾਰੇ ਆਪਣੇ ਯੂਥ ਨੂੰ ਅਪੀਲ ਕਰਦੇ ਹਾਂ ਜਿੱਥੇ ਕੋਈ ਕਵਰੇਜ ਕਰਨ ਜਾ ਰਹੇ ਆ। ਇਹ ਤੋਂ ਗਾਂਹ ਕੋਈ ਵਿਆਹ ਸ਼ਾਦੀ ਵਾਲਾ ਪ੍ਰੋਗਰਾਮ, ਉਹਨੂੰ ਰੋਕਿਆ ਨਾ ਜਾਵੇ। ਇਹਦੇ ਨਾਲ ਹੋਰ ਵੀ ਜਿਵੇਂ ਏਅਰਪੋਰਟ ਦਾ ਕੋਈ ਯਾਤਰੀ ਹੈਗਾ, ਉਹ ਸੇਵਾ ਨੂੰ ਵੀ ਰੋਕਿਆ ਨਹੀਂ, ਐਮਰਜੈਂਸੀ ਸੇਵਾ ਨਾ ਰੋਕੀ ਜਾਵੇ। ਹਾਂ, ਭਾਜਪਾ RS ਸਰਕਾਰ ਦੀ ਸੈਂਟਰ ਦੀਆਂ ਏਜੰਸੀਆਂ ਕੋਸ਼ਿਸ਼ ਕਰਨਗੀਆਂ ਵੀ ਕੁਝ ਇਹੋ ਜਿਹੇ ਥਾਵਾਂ ਦੇ ਵਿੱਚ ਪ੍ਰੈਸ ਦੇ ਵਿੱਚ ਨਿਊਜ਼ ਚੱਲੇ ਵੀ ਤਕਰਾਰ ਹੋ ਰਹੀ ਹੈਗੀ ਨਾਕੇ ਦੇ। ਬਿਲਕੁਲ ਪੁਰਅਮਨ ਢੰਗ ਨਾਲ 3 ਕਰੋੜ ਪੰਜਾਬੀ ਪੀਸਫੁਲੀ ਢੰਗ ਨਾਲ ਇਸ ਬੰਦ ਨੂੰ ਸਫਲ ਕਰਨ, ਕਿਉਂਕਿ ਜਦੋਂ ਦਿਲੋਂ ਪੰਜਾਬੀ ਬੰਦ ਕਰ ਰਹੇ ਨੇ, ਜਿਹੜੀਆਂ ਅਫਵਾਹਾਂ ਨੇ ਨੈੱਟ ਬੰਦ ਹੋ ਜੂ, ਆ ਹੋ ਜੂ, ਉਹ ਹੋ ਜੂ, ਅਜਿਹਾ ਕੁਛ ਵੀ ਨਹੀਂ ਹੋਣਾ। ਅੱਜ 9 ਵਜੇ ਆ ਪੁਰਅਮਨ ਢੰਗ ਨਾਲ ਤੇ 4 ਵੀ ਪੁਰਅਮਨ ਢੰਗ ਨਾਲ ਵੱਜਾਂਗੇ ਔਰ ਆਪਣੇ ਸਾਰੇ ਵਰਕਰਾਂ ਨੂੰ ਅਸੀਂ ਸਫਲਤਾ ਲਈ ਵਧਾਈ ਵੀ ਦਾਂਗੇ ਇੱਥੋਂ ਜੋ ਲੱਗਦਾ। ਤੇ ਇਸ ਕਰਕੇ ਕਿਤੇ ਵੀ ਕਿਸੇ ਨਾਕੇ ਤੇ ਤਕਰਾਰ ਨਾ ਹੋਵੇ, ਸੰਜਮ ਵਰਤਿਆ ਜਾਵੇ। ਕੋਈ ਭੁੱਲ ਭੁਲੇਖੇ ਨਾਲ ਆ ਵੀ ਜਾਂਦਾ, ਉਹਨੂੰ ਪਿਆਰ ਨਾਲ ਸਤਿਕਾਰ ਨਾਲ ਸਮਝਾ ਕੇ ਰੋਕਿਆ ਜਾਵੇ। ਭਾਈ ਕੋਈ ਕਿਸੇ ਨਾਕੇ ਤੇ ਤਕਰਾਰ ਨਹੀਂ ਹੋਣੀ ਚਾਹੀਦੀ। ਇਹ ਤੋਂ ਗਾਹਾਂ ਭਗਵੰਤ ਮਾਨ ਸਰਕਾਰ ਜਿਹੜੇ ਸੁਪਰੀਮ ਕੋਰਟ ਦਾ ਬਹਾਨਾ ਬਣਾ ਕੇ ਖਨੌਰੀ ਬਾਰਡਰ ਨੂੰ ਪੁਲਿਸ ਲੈ ਕੇ ਜਾਂਦੀ ਹੈਗੀ ਆ, ਜਿਹੜੇ ਜਿਨ੍ਹਾਂ ਦੇ ਮੰਤਰੀ ਇਹ ਗੱਲਾਂ ਕਰਦੇ ਵੀ ਤੁਹਾਡੇ ਨਾਲ ਖੜੇ ਆ, ਉਹਨਾਂ ਵਾਸਤੇ ਠੀਕ ਨਹੀਂ ਹੈਗਾ। 20 ਫੈਸਲੇ ਆ ਸੁਪਰੀਮ ਕੋਰਟ ਦੇ ਜਿਹੜੇ ਪੰਜਾਬ 'ਚ ਨਹੀਂ ਲਾਗੂ। ਉਹਨਾਂ 'ਚੋਂ ਇੱਕ ਪਰਾਲੀ ਵਾਲੇ ਮਸਲੇ ਤੇ ਸੁਪਰੀਮ ਕੋਰਟ ਨੇ ਕਿਹਾ ਸੀ ਵੀ 100 ਰੁਪਈਆ ਸੈਂਟਰ ਤੇ ਪੰਜਾਬ ਦੇਵੇ। ਉਹਦੀ ਕੋਰਟ ਆਫ ਕੰਟੈਂਪਟ ਕਿੱਥੇ ਆ? ਉਹ ਕਿਉਂ ਨਹੀਂ ਮਿਲਿਆ ਸਾਨੂੰ? ਸਾਡੇ ਵਾਰੀ ਤਾਂ ਕੁਝ ਨਹੀਂ ਹੁੰਦਾ। ਜ਼ਮੀਨਾਂ ਵਾਲੇ ਮਸਲੇ ਤੇ ਸੁਪਰੀਮ ਕੋਰਟ ਦੇ ਆਰਡਰ ਆ ਵੀ ਬਹੁ ਫਸਲੀ ਜ਼ਮੀਨਾਂ ਨਹੀਂ ਖੋਹੀਆਂ ਜਾਣਗੀਆਂ। ਸਾਡੀਆਂ ਪੰਜਾਬ ਤੁਸੀਂ ਜ਼ਮੀਨਾਂ ਖੋਹ ਰਹੇ ਹੋ। ਸਾਡੇ ਵਾਰੀ ਸੁਪਰੀਮ ਕੋਰਟ ਦਾ ਫੈਸਲਾ ਧੱਕੇ ਨਾਲ ਲਾਗੂ ਹੁੰਦਾ ਔਰ ਜਦੋਂ ਤੁਹਾਡੀ ਵਾਰੀ ਹੁੰਦੀ ਉਦੋਂ ਲਾਗੂ ਹੁੰਦਾ ਨਹੀਂ ਹੈਗਾ। ਇਸ ਕਰਕੇ ਬਹਾਨਾ ਬਣਾ ਕੇ ਕੇਜਰੀਵਾਲ ਦੀ ਸਰਕਾਰ, ਭਗਵੰਤ ਮਾਨ ਦੀ ਸਰਕਾਰ ਮੋਦੀ ਨੂੰ ਖੁਸ਼ ਨਾ ਕਰੇ। ਇਹ 3 ਕਰੋੜ ਪੰਜਾਬੀ ਕਿਤੇ ਬਾਈਬਲ ਕਲਾਂ ਗੋਲੀ ਕਾਂਡ ਦੋਹਰੇ ਕਰਾਉਣ ਦਾ ਮਨਸ਼ਾ ਨਾ ਬਣਾਓ, ਤੁਹਾਨੂੰ ਪੰਜਾਬ ਵਾਲੇ ਕਦੀ ਮਾਫ ਨਹੀਂ ਕਰਨਗੇ। ਇਸ ਕਰਕੇ ਭਗਵੰਤ ਮਾਨ ਜੀ ਪੰਜਾਬ ਦੇ ਨਾਲ ਖੜਨ, ਪੰਜਾਬ ਦੇ ਕਿਸਾਨ ਮਜ਼ਦੂਰ ਨਾਲ ਖੜਨ, ਆਪਣੀ ਪੁਲਿਸ ਦੀ ਵਰਤੋਂ ਕੇਂਦਰ ਦੇ ਹਿੱਤਾਂ ਵਾਸਤੇ ਨਾ ਕੀਤੀ ਜਾਵੇ, ਅਸੀਂ ਕਹਿਣਾ ਚਾਹੁੰਦੇ ਹਾਂ। ਧੰਨਵਾਦ। हाँ देखिए, अभी हमारी बहुत सारी गाड़ी आ गई है और हम अभी, मुझे तो लगता नहीं भी कहीं बंद कराने की जरूरत पड़ेगी, फिर भी अपने कुछ साथियों को पूरे शहर में विजिट के लिए भेजेंगे। जिन्होंने बंद किया उनका भी धन्यवाद करेंगे। इस तरह का भी कार्यक्रम है।
ਪੁਲਿਸ ਦੀ ਚੌਕਸੀ
नहीं, बिल्कुल कहीं पर कोई वायलेंस नहीं होगा। हमारे युवा बड़ी पीसफुली ढंग से, मैं एक बात करना चाहूँगा जो रुक गई, कुछ लोग हैं पंजाब में जो सामाजिक सद्भावना को जो चोट मारने की कोशिश कर रहे हैं। पंजाबी बिल्कुल पीसफुली ढंग से सदियों से इस पंजाब में रह रहे हैं, उनकी बात ना सुनी जाए। ये आंदोलन पीसफुली सौहार्दपूर्ण ढंग से यहाँ बंद सफल होगा हमारा। बिल्कुल वो फेक मैसेज है, कोई भी जो यहाँ नेट नहीं बंद हो रहा, कोई किसी किस्म का तकरार नहीं हो रहा, पीसफुली आंदोलन चल रहा। और जो एक दो आदमी होते हैं ना जो इस तरह की बातें करते हैं, उनको ध्यान नहीं देना चाहिए।
ਅੱਛਾ, ਪੁਲਿਸ ਬੜੀ ਲਾਤੀ ਜੀ, ਚੌਕਸੀ ਬੜੀ ਕਰਤੀ, ਕੀ ਕਰ?
ਚੰਗੀ ਗੱਲ ਆ ਜੀ, ਜੇ ਕੋਈ ਸਿਕਿਉਰਿਟੀ ਵਾਸਤੇ ਫੋਰਸ ਲੱਗੀ ਹੋਈ ਆ ਤਾਂ ਅਸੀਂ ਉਹਨੂੰ ਤਾਂ ਮਾੜਾ ਨਹੀਂ ਕਹਾਂਗੇ, ਕੋਈ ਸ਼ਰਾਰਤੀ ਅੰਦਰ ਸ਼ਰਾਰਤ ਨਾ ਕਰ ਜੇ।
ਜੀ ਸਰ, ਅੱਜ ਦਾ ਜਿਹੜਾ ਧਰਨਾ ਲਾਇਆ ਗਿਆ ਵਾ, ਕਿਸ ਮਕਸਦ ਦੇ ਵਿੱਚ ਅੱਜ ਜਿਹੜਾ ਧਰਨਾ ਲੱਗਾ?
ਬਿਲਕੁਲ ਜੀ, ਮੈਂ ਦਲਜੀਤ ਸਿੰਘ ਖਾਲਸਾ, ਭਾਰਤੀ ਕਿਸਾਨ ਯੂਨੀਅਨ ਏਕਤਾ, ਬਲਾਕ ਪ੍ਰਧਾਨ ਜੰਡਿਆਲਾ ਗੁਰੂ। ਸੋ ਅੱਜ ਦਾ ਜੋ ਇਹ ਧਰਨਾ ਲਾਇਆ ਗਿਆ, ਇਹ ਪੂਰੇ ਪੰਜਾਬ ਬੰਦ ਦੀ ਕਾਲ ਜਥੇਬੰਦੀਆਂ ਵੱਲੋਂ, ਦੋਵਾਂ ਫੋਰਮਾਂ ਵੱਲੋਂ ਦਿੱਤੀ ਗਈ ਸੀ, ਜਿਹਦੇ ਵਿੱਚ ਭਾਰੀ ਸਮਰਥਨ ਦੁਕਾਨਦਾਰ ਭਰਾਵਾਂ ਵੱਲੋਂ, ਭਾਵੇਂ ਉਹ ਵਪਾਰੀ ਨੇ ਸਬਜ਼ੀ ਮੰਡੀ ਦੇ, ਭਾਵੇਂ ਟਰਾਂਸਪੋਰਟਰ ਵੀਰ ਨੇ, ਭਾਰੀ ਸਮਰਥਨ ਜਿਹੜਾ ਉਹ ਦਿੱਤਾ ਗਿਆ ਪੰਜਾਬ ਬੰਦ ਦਾ।
ਸਰ, ਇਸ ਵਾਰ ਮਤਲਬ ਸ਼ਹਿਰਦਾਰਾਂ ਨੇ ਤੁਹਾਨੂੰ ਸਹਿਯੋਗ ਜ਼ਰੂਰ ਦਿੱਤਾ ਹੈ, ਪਰ ਵਿਰੋਧਤਾ ਵੀ ਉੱਥੇ ਦੇਖਣ ਨੂੰ ਬੜੀ ਸ਼ਹਿਰ ਦੇ ਵਿੱਚੋਂ ਮਿਲੀ ਆ ਕਿ ਸਾਡੇ ਜਿਹੜੇ ਕਾਰੋਬਾਰ ਬੰਦ ਕੀਤੇ ਜਾਂਦੇ ਆ, ਕਿਸਾਨਾਂ ਦੇ ਕਾਰੋਬਾਰ ਚਾਲੂ ਰਹਿੰਦੇ। ਕੀ ਕਹਿਣਾ ਚਾਹੋਗੇ?
ਵੇਖੋ ਜੀ, ਬੇਸ਼ੱਕ ਸਾਡਾ ਕੋਈ ਇਹ ਸ਼ੌਂਕ ਨਹੀਂ ਆ ਇਹਨਾਂ ਸੜਕਾਂ ਦੇ ਉੱਤੇ ਬਹਿਣਾ, ਪਰ ਜਦੋਂ ਸਾਡੇ ਸਬਰ ਦਾ ਜਵਾਬ ਜ਼ਬਰ ਦੇ ਨਾਲ ਦਿੱਤਾ ਜਾਂਦਾ ਸਰਕਾਰਾਂ ਵੱਲੋਂ, ਬਈ ਉਹ ਜਗਜੀਤ ਸਿੰਘ ਡੱਲੇਵਾਲ ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ ਆਪਣਾ ਮਰਨ ਵਰਤ ਰੱਖ ਕੇ ਬੈਠੇ ਆ, ਪਰ ਅੱਜ ਵੀ ਸਰਕਾਰ ਜ਼ਬਰ ਕਰ ਰਹੀ ਆ। ਬੀਤੀ ਰਾਤ ਵੀ ਵੱਡੀ ਚਾਰ ਜਿਹੜੀ ਆ ਉਹ ਘੇਰਾਬੰਦੀ ਕੀਤੀ ਗਈ ਖਨੌਰੀ ਬਾਰਡਰ ਨੂੰ ਕਿ ਕਿਸੇ ਨਾ ਕਿਸੇ ਤਰ੍ਹਾਂ ਇਹਨਾਂ ਨੂੰ ਚੁੱਕ ਕੇ ਉੱਥੋਂ ਲੈ ਕੇ ਜਾਇਆ ਜਾ ਸਕੇ, ਪਰ ਉਹਨਾਂ ਦਾ ਇੱਕੋ ਹੀ ਇੱਕ ਸੁਪਨਾ ਵਾ ਕਿ ਜੇ ਮੇਰੀ ਮੌਤ ਹੋਊਗੀ ਤੇ ਖਨੌਰੀ ਬਾਰਡਰ ਦੇ ਵਿੱਚ ਰਹਿ ਕੇ ਇਸ ਸੰਗਤ ਦੇ ਵਿੱਚ ਮੇਰੀ ਜਿਹੜੀ ਆ ਮੌਤ ਹੋਊਗੀ। ਸਾਨੂੰ ਪਤਾ ਆ ਕਿ ਆਵਾਜਾਈ ਦੇ ਵਿੱਚ ਵੀ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਆ, ਪਰ ਭਰਾਵੋ ਅਸੀਂ ਸਮੁੱਚੇ ਪੰਜਾਬ, ਸਮੁੱਚੇ ਭਾਰਤ ਦੇ ਹੱਕਾਂ ਵਾਸਤੇ ਸੜਕਾਂ ਦੇ ਉੱਤੇ ਬਹਿੰਦੇ ਆ। ਮੈਂ ਦੱਸ ਦੇਣਾ ਚਾਹੁੰਦਾ ਕਿ ਪਿਛਲੇ ਦਿਨੀ ਝੋਨਾ ਮੰਡੀਆਂ ਦੇ ਵਿੱਚ ਰੁਲਿਆ ਵਾ, ਉਹਦਾ ਅਸਰ ਇਕੱਲਾ ਕਿਸਾਨ ਦੇ ਉੱਤੇ ਨਹੀਂ ਗਿਆ, ਪੂਰੇ ਬਾਜ਼ਾਰ ਦੇ ਵਿੱਚ, ਪੂਰੀ ਮਾਰਕੀਟ ਦੇ ਵਿੱਚ ਗਿਆ ਵਾ। ਜੇ ਕਿਸਾਨ ਦੀ ਜੇਬ ਦੇ ਵਿੱਚ ਪੈਸਾ ਨਾ ਹੋਊਗਾ, ਉਹਦੀ ਫਸਲ ਨੂੰ ਉਹਦਾ ਬਣਦਾ ਮੁੱਲ ਨਾ ਮਿਲੂਗਾ, ਤੇ ਭਰਾਓ ਵਿਆਹਾਂ ਦੇ ਪ੍ਰੋਗਰਾਮ ਉਹ ਬਾਜ਼ਾਰ ਦੇ ਵਿੱਚ ਪੈਸਾ ਲੈ ਕੇ ਜਿਹੜਾ ਵਾ ਉਹ ਕਿਸ ਤਰੀਕੇ ਦੇ ਨਾਲ ਜਾਊਗਾ?
ਲੋਕ ਕਹਿੰਦੇ ਆ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਲਾਉਂਦੇ ਆ, ਸਾਡੇ ਬਾਰੇ ਮਜ਼ਦੂਰਾਂ ਬਾਰੇ ਕਿਸੇ ਨੇ ਕਦੀ ਨਹੀਂ ਸੋਚਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਜਿੱਥੇ 12 ਮੰਗਾਂ ਨੇ ਉੱਥੇ ਨਰੇਗਾ ਮਜ਼ਦੂਰਾਂ ਵਾਸਤੇ ਵੀ ਜਿਹੜੀ ਆ ਉਹ ਇੱਕ ਮੰਗ ਆ, ਉਹ ਪਹਿਲ ਦੇ ਆਧਾਰ ਤੇ ਆ ਮੰਗ ਕਿ ਇਹਨਾਂ ਨੂੰ ਜਿਹੜੀ ਆ 700 ਰੁਪਈਆ ਦਿਹਾੜੀ ਮਜ਼ਦੂਰ ਨੂੰ ਮਿਲਣੀ ਚਾਹੀਦੀ ਆ, ਔਰ 365 ਦਿਨਾਂ ਦੇ ਵਿੱਚ 270 ਦਿਨ ਜਿਹੜਾ ਵਾ ਇਹਨਾਂ ਨੂੰ ਕੰਮ ਜਿਹੜਾ ਵਾ ਮਜ਼ਦੂਰਾਂ ਨੂੰ ਮਿਲਣਾ ਚਾਹੀਦਾ ਵਾ। ਉਹ ਤੁਸੀਂ ਮੰਗ ਪੱਤਰ ਜਿਹੜਾ ਵਾ, ਜਿਹੜੀਆਂ ਮੰਗਾਂ ਨੇ ਉਹਨਾਂ ਦੇ ਵਿੱਚ ਵੇਖ ਸਕਦੇ ਹੋ।
ਸਰ, ਡੱਲੇਵਾਲ ਸਾਹਿਬ ਨੂੰ ਅੱਜ ਕਾਫੀ ਦਿਨ ਹੋ ਗਏ ਆ ਮਰਨ ਵਰਤ ਤੇ ਬੈਠਿਆਂ ਨੂੰ, ਅਜੇ ਤੀਕਰ ਸਰਕਾਰ ਨੇ ਕੁਛ ਉਹਦਾ ਜਵਾਬ ਨਹੀਂ ਦਿੱਤਾ ਗਿਆ, ਇਹਦਾ ਕੀ ਕਾਰਨ ਹੈਗਾ?
ਵੇਖੋ ਜੀ, ਸਰਕਾਰ ਮੈਂ ਸਮਝਦਾ ਕਿ ਪੂਰੀ ਤਰ੍ਹਾਂ ਢੀਠ ਹੋ ਚੁੱਕੀ ਆ, ਭਾਵੇਂ ਉਹ ਮੋਦੀ ਸਰਕਾਰ ਆ ਤੇ ਭਾਵੇਂ ਇਸ ਵੇਲੇ ਮੌਜੂਦਾ ਭਗਵੰਤ ਮਾਨ ਸਰਕਾਰ ਆ। ਇਹ ਭਗਵੰਤ ਮਾਨ ਵੀ ਕਹਿਣ ਨੂੰ ਜ਼ਰੂਰ ਕਹਿੰਦਾ ਸੀ ਕਿ ਮੈਂ ਇੱਕ ਕਿਸਾਨ ਦਾ ਪੁੱਤ ਆ, ਮੇਰੀ ਸਰਕਾਰ ਦੇ ਵਿੱਚ ਇਹ ਧਰਨੇ ਨਹੀਂ ਲੱਗਣਗੇ, ਮੇਰੀ ਸਰਕਾਰ ਦੇ ਵਿੱਚ ਲੋਕ ਸੜਕਾਂ ਤੇ ਨਹੀਂ ਆਉਣਗੇ। ਪਰ ਇਕੱਲਾ ਕਿਸਾਨ ਨਹੀਂ, ਤੁਸੀਂ ਵੇਖ ਸਕਦੇ ਜੇ ਕਿ ਵੀ ਜਿਹੜੇ ਅਧਿਆਪਕ ਆ, ਟੀਚਰ ਵਰਗ ਆ, ਉਹ ਵੀ ਸੜਕਾਂ ਤੇ ਆਇਆ। ਉਹਨਾਂ ਵੀ ਸਾਡੀਆਂ ਧੀਆਂ ਭੈਣਾਂ ਦੀਆਂ ਚੁੰਨੀਆਂ ਰੋਲੀਆਂ ਗਈਆਂ ਨੇ, ਉਹਨਾਂ ਦੀਆਂ ਇੱਕ ਹਿਸਾਬ ਦੀਆਂ ਪੱਤਾਂ ਰੋਲੀਆਂ ਗਈਆਂ ਨੇ ਜਿਹੜੇ ਅਧਿਆਪਕ ਨੇ। ਕਿੱਥੇ ਆ ਉਹ ਨੌਕਰੀਆਂ? ਜੇ ਅੱਜ ਕਿਸੇ ਵੀ ਅਦਾਰੇ ਦੇ ਵਿੱਚ ਜਾਂਦੇ ਆ, ਬਿਜਲੀ ਬੋਰਡ ਆ ਤੇ ਭਾਵੇਂ ਪੁਲਿਸ ਪ੍ਰਸ਼ਾਸਨ ਆ, ਅੱਗੋਂ ਇਹੋ ਜਵਾਬ ਆਉਂਦਾ ਵਾ ਵੀ ਸਾਡੇ ਕੋਲ ਮੁਲਾਜ਼ਮ ਹੈ ਨਹੀਂ ਆ। ਤੇ ਭਾਈ ਜੇ 43,000 ਲੋਕ ਭਰਤੀ ਕੀਤੇ ਆ ਤੇ ਉਹ ਕਿੱਥੇ ਨੇ?
ਸਰ, ਅੱਜ ਜਿਹੜਾ ਤੁਸੀਂ ਆ ਮਤਲਬ ਹੈਗਾ ਕੀਤਾ ਵਾ, ਧਰਨਾ ਕੀਤਾ ਹੈਗਾ, ਅਗਰ ਸਰਕਾਰ ਇਹਦੇ ਤੇ ਕੋਈ ਅਸਰ ਨਹੀਂ ਕਰਦੀ ਤੇ ਅੱਗੇ ਦਾ ਪ੍ਰੋਗਰਾਮ ਕੀ ਹੋਏਗਾ?
ਵੇਖੋ ਜੀ, ਆਉਣ ਵਾਲੇ ਆ ਵੀ ਅੱਜ ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ ਸਾਡਾ ਪ੍ਰੋਟੈਸਟ ਜਿਹੜਾ ਸੰਘਰਸ਼ ਆ ਚੱਲ ਰਿਹਾ ਵਾ। ਸ਼ਾਮ ਨੂੰ 4 ਵਜੇ ਸੂਬਾ ਕਮੇਟੀ ਵੱਲੋਂ ਜੋ ਵੀ ਅਗਲੇ ਹੁਕਮ ਆਉਣਗੇ, ਜੋ ਵੀ ਨਿਰਦੇਸ਼ ਆਉਣਗੇ, ਅਸੀਂ ਅਗਲਾ ਸੰਘਰਸ਼ ਜਿਹੜਾ ਵਾ ਇਹ ਤੋਂ ਵੀ ਵੱਧ ਜਿਹੜਾ ਉਹ ਤਿੱਖਾ ਕਰਾਂਗੇ।
ਡੱਲੇਵਾਲ ਸਾਹਿਬ ਦੀ ਇਸ ਟਾਈਮ ਤੇ ਕੀ ਪੋਜੀਸ਼ਨ ਹੈਗੀ ਹੈ?
ਡੱਲੇਵਾਲ ਸਾਹਿਬ ਜਿਹੜੇ ਆ ਉਹ ਸਿਰਫ ਤੇ ਸਿਰਫ ਅੱਧਾ ਚਮਚਾ ਪਾਣੀ ਦਾ ਜਿਹੜਾ ਉਹ ਲੈ ਰਹੇ ਆ। ਡਾਕਟਰਾਂ ਦੀ ਟੀਮ ਜਿਹੜੀ ਆ ਇੰਗਲੈਂਡ ਤੋਂ ਆ, ਡਾਕਟਰ ਸਵੈਬ ਮਾਨ, ਉਹਨਾਂ ਦੀ ਟੀਮ ਆਈ ਆ। ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਤੁਸੀਂ ਭਾਵੇਂ ਕੁਝ ਖਾਓ ਭਾਵੇਂ ਨਾ ਖਾਓ, ਕੋਈ ਨਾ ਕੋਈ ਟਰੀਟਮੈਂਟ ਜ਼ਰੂਰ ਲਓ। ਪਰ ਉਹਨਾਂ ਦਾ ਅਜੇ ਵੀ ਬੁਲੰਦ ਹੌਸਲਾ ਵਾ ਕਿ ਮੇਰੀ ਮੌਤ ਜਿਹੜੀ ਆ ਉਹ ਇਸੇ ਤਰ੍ਹਾਂ ਹੀ ਸੰਘਰਸ਼ ਕਰਦਿਆਂ ਲੜਦਿਆਂ ਹੋਊਗੀ, ਮੈਂ ਇੱਕ ਵੀ ਅੰਨ ਦਾ ਦਾਣਾ ਜਿਹੜਾ ਵਾ ਉਹ ਮੂੰਹ ਦੇ ਵਿੱਚ ਨਹੀਂ ਪਾਉਣਾ। ਬਹੁਤ ਕੋਸ਼ਿਸ਼ਾਂ ਕੀਤੀਆਂ ਗਈਆਂ ਪੁਲਿਸ ਪ੍ਰਸ਼ਾਸਨ ਵੱਲੋਂ, ਸਰਕਾਰਾਂ ਵੱਲੋਂ, ਪਰ ਉਹਨਾਂ ਦਾ ਸਿਰਫ ਤੇ ਸਿਰਫ ਇੱਕ ਸੁਪਨਾ ਵਾ ਵੀ ਮੈਂ ਆਪਣਾ ਸੰਘਰਸ਼ ਜਿੱਤਣਾ ਵਾ, ਪੰਜਾਬ ਦੇ ਹੱਕ ਜਿਹੜੇ ਆ ਉਹ ਵਾਪਸ ਲੈ ਕੇ ਪੰਜਾਬ ਦੇ ਪਿੰਡਾਂ ਨੂੰ ਵਾਪਸ ਆਉਣਾ।
ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਅਤੇ ਹੋਰ ਕਿਸਾਨ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਅੱਜ ਆਪਣੀਆਂ ਮੰਗਾਂ ਪੂਰੀਆਂ ਕਰਨ ਨੂੰ ਲੈ ਕੇ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਹੈ ਤੇ ਪੰਜਾਬ ਬੰਦ ਦੀ ਕਾਲ ਦੇ ਤਹਿਤ ਸਰਹੰਦ ਵਿੱਚ ਵੀ ਜੋ ਪੰਜਾਬ ਬੰਦ ਪੂਰੀ ਤਰ੍ਹਾਂ ਸਫਲ ਦੇਖਣ ਨੂੰ ਮਿਲਿਆ ਹੈ, ਬਾਜ਼ਾਰ ਵੀ ਬੰਦ ਦੇਖੇ ਗਏ ਹਨ। ਤੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਫਤਿਹਗੜ੍ਹ ਸਾਹਿਬ ਦੀ, ਇੱਥੇ ਜਿੱਥੇ ਸੜਕਾਂ ਤੇ ਆਵਾਜਾਈ ਬੰਦ ਕੀਤੀ ਗਈ ਹੈ, ਉੱਥੇ ਹੀ ਰੇਲਵੇ ਸਟੇਸ਼ਨ ਤੇ ਵੀ ਤੁਸੀਂ ਦੇਖ ਸਕਦੇ ਹੋ, ਰੇਲਵੇ ਸਟੇਸ਼ਨ ਤੇ ਵੀ ਜੋ ਕਿਸਾਨ ਆਗੂ ਨੇ ਉਹਨਾਂ ਵੱਲੋਂ ਰੇਲਵੇ ਟਰੈਕ ਤੇ ਬੈਠ ਕੇ ਆਪਣੀਆਂ ਮੰਗਾਂ ਨੂੰ ਲੈ ਕੇ ਜਾਮ ਕੀਤਾ ਗਿਆ ਹੈ ਤੇ ਆਪਣੀਆਂ ਹੱਕੀ ਮੰਗਾਂ ਲਈ ਕੇਂਦਰ ਸਰਕਾਰ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ ਤੇ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੀ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਪੂਰਾ ਕੀਤਾ ਜਾਵੇ। ਇਸ ਦੇ ਨਾਲ ਹੀ ਕਿਸਾਨ ਜਥੇਬੰਦੀਆਂ ਵੱਲੋਂ ਲੋਕਾਂ ਨੂੰ ਜੋ ਸੁਵਿਧਾਵਾਂ ਵੀ ਕੁਝ ਜਾਰੀ ਕੀਤੀਆਂ ਗਈਆਂ, ਜਿਨ੍ਹਾਂ ਦੇ ਵਿੱਚ ਮੈਡੀਕਲ ਜੋ ਸੇਵਾਵਾਂ ਨੇ ਉਹਨਾਂ ਨੂੰ ਛੋਟ ਦਿੱਤੀ ਗਈ ਹੈ, ਐਮਰਜੈਂਸੀ ਸੇਵਾਵਾਂ ਜਾਰੀ ਰੱਖਣ ਦਾ ਉਹ ਵੀ ਕਿਹਾ ਗਿਆ ਹੈ ਤੇ ਨਾਲ ਹੀ ਜੋ ਵਿਆਹ ਆਦਿ ਦੇ ਰਸਮਾਂ ਨੇ, ਬਰਾਤ ਵਗੈਰਾ ਉਹਨਾਂ ਨੂੰ ਜਾਣ ਦੀ ਛੋਟ ਦਿੱਤੀ ਗਈ ਹੈ, ਇੰਟਰਵਿਊ ਦੇਣ ਵਾਲੇ ਵਿਦਿਆਰਥੀ ਆ ਉਹਨਾਂ ਨੂੰ ਛੋਟ ਦਿੱਤੀ ਗਈ ਹੈ, ਜੋ ਫਲਾਈਟ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾਣਾ ਜਾਂ ਉਹਨਾਂ ਨੇ ਜਾਣਾ ਹੈ ਉਹਨਾਂ ਨੂੰ ਛੋਟ ਦਿੱਤੀ ਗਈ ਹੈ ਤੇ ਸਿਹਤ ਸੁਵਿਧਾਵਾਂ ਖੁੱਲ੍ਹੀਆਂ ਰਹਿਣ ਦੀ ਛੋਟ ਦਿੱਤੀ ਗਈ ਹੈ। ਇਸ ਦੇ ਨਾਲ ਹੀ ਫਤਿਹਗੜ੍ਹ ਸਾਹਿਬ ਦੇ ਵਿੱਚ ਦੇਖਿਆ ਜਾਵੇ ਤਾਂ ਫਤਿਹਗੜ੍ਹ ਸਾਹਿਬ ਦੇ ਵਿੱਚ ਸ਼ਹੀਦੀ ਜੋੜ ਮੇਲ ਚੱਲ ਰਹੇ ਨੇ ਤੇ ਉੱਥੇ ਸੰਗਤ ਨਤਮਸਤਕ ਹੋਣ ਲਈ ਪਹੁੰਚ ਰਹੀ ਹੈ ਤੇ ਉਹਨਾਂ ਨੂੰ ਚਾਹੇ ਸੰਗਤ ਟਰਾਲੀਆਂ ਦੇ ਵਿੱਚ ਹੈ, ਕਿਸੇ ਵੀ ਵਾਹਨ ਰਾਹੀਂ ਹੈ, ਉਹਨਾਂ ਨੂੰ ਆਉਣ ਜਾਣ ਦੀ ਛੋਟ ਦਿੱਤੀ ਗਈ ਹੈ। ਤੇ ਨਾਲ ਹੀ ਕਿਸਾਨ ਜਥੇਬੰਦੀਆਂ ਦੇ ਆਗੂ ਮੌਜੂਦ ਨੇ, ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਪ੍ਰਧਾਨ ਜੀ, ਕਿਹੜੇ ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਤੁਸੀਂ ਧਰਨਾ ਦਿੱਤਾ ਹੈ?
ਸਾਡਾ ਜਿਹੜਾ ਇਹ ਧਰਨਾ ਹੈ, ਅੱਜ ਫੇਰ ਸਾਨੂੰ ਲਾਈਨਾਂ ਬੰਦ ਕਰਨੀਆਂ ਪੈ ਗਈਆਂ। 13 ਤਰੀਕ ਤੋਂ ਅੱਜ 10 ਮਹੀਨੇ ਹੋ ਗਏ ਸਾਨੂੰ, ਮਤਲਬ ਖਨੌਰੀ ਬਾਰਡਰ ਤੇ ਬੈਠਿਆਂ ਨੂੰ, ਸ਼ੰਭੂ ਬਾਰਡਰ ਤੇ ਬੈਠਿਆਂ ਨੂੰ। ਸਰਕਾਰ ਨੇ ਸਾਡੇ ਨਾਲ ਬਹੁਤ ਸਾਰੀਆਂ ਮੰਗਾਂ ਦਾ ਕਮਿਟਮੈਂਟ ਕਰੀ ਹੋਈ ਸੀ, ਵਾਅਦਾ ਕਰਿਆ ਹੋਇਆ ਸੀ ਜਦ ਅਸੀਂ ਦਿੱਲੀ ਤੋਂ ਆਏ ਤੇ ਉਹ ਮੰਗਾਂ ਸਾਡੀਆਂ ਉਉਂ ਦੀਆਂ ਤਿਉਂ ਖੜੀਆਂ ਨੇ। ਦੁਬਾਰੇ ਸਾਨੂੰ ਇਹ ਖਨੌਰੀ ਬਾਰਡਰ ਤੇ 10 ਮਹੀਨੇ ਹੋ ਗਏ ਧਰਨਾ ਲਈ ਬੈਠਿਆਂ ਨੂੰ। ਸਰਕਾਰ ਸਾਡੀ ਜਿਹੜੀਆਂ ਮੰਗਾਂ ਸਾਡੀਆਂ ਮੰਨੀਆਂ ਤੀਆਂ ਉਹਨਾਂ ਨੂੰ ਲਾਗੂ ਕਰਨ ਵਾਸਤੇ ਤਿਆਰ ਨਹੀਂ ਹੈਗੀ। ਇਸ ਕਰਕੇ ਸਾਨੂੰ ਅੱਜ ਦੀ ਜਿਹੜੀ ਕਾਲ ਹੈਗੀ ਆ, ਅੱਜ ਦੀ ਜਿਹੜੀ ਕਾਲ ਹੈਗੀ ਆ ਬਈ ਆਪਾਂ ਨੇ ਪੰਜਾਬ ਬੰਦ ਕਰਨਾ ਹੈਗਾ, ਸਾਰੀਆਂ ਮਾਰਕੀਟਾਂ, ਸਾਰੀਆਂ ਜਿਹੜੀਆਂ ਗੱਡੀ ਦੀਆਂ ਲਾਈਨਾਂ ਨੇ ਉਹਨਾਂ ਤੇ ਬੈਠਣਾ ਹੈ, ਸੜਕਾਂ ਬੰਦ ਕਰਨੀਆਂ। ਇਸ ਕਰਕੇ ਅਸੀਂ ਅੱਜ ਫੇਰ ਦੁਬਾਰਾ, ਪਹਿਲਾਂ 18 ਤਰੀਕ ਨੂੰ ਆਏ ਤੇ ਅੱਜ ਫੇਰ ਅਸੀਂ ਲਾਈਨਾਂ ਤੇ ਬੈਠੇ ਹਾਂ। ਸਾਰਾ ਤਕਰੀਬਨ ਏਰੀਆ, ਸਾਰਾ ਪੰਜਾਬ ਅੱਜ ਬੰਦ ਆ। ਇਸ ਕਰਕੇ ਜਿੰਨਾ ਚਿਰ ਸਾਡੀ ਇਹ ਸਰਕਾਰ, ਸੈਂਟਰ ਸਰਕਾਰ ਮੰਗਾਂ ਨਹੀਂ ਮੰਨਦੀ, ਉਨੀ ਦੇਰ ਇਹ ਐਸੀ ਤਰ੍ਹਾਂ ਸੰਘਰਸ਼ ਚੱਲਦੇ ਰਹਿਣੇ ਆ। ਡੱਲੇਵਾਲ ਸਾਹਿਬ 26 ਤਰੀਕ ਤੋਂ ਮਰਨ ਵਰਤ ਤੇ ਬੈਠੇ ਆ, ਅੱਜ ਉਹਨਾਂ ਨੂੰ 35ਵਾਂ ਦਿਨ ਹੋ ਗਿਆ, ਪਰ ਸਰਕਾਰ ਅਜੇ ਵੀ ਟੱਸ ਤੇ ਮੱਸ ਨਹੀਂ ਹੋਈ ਹੈਗੀ। ਇਸ ਕਰਕੇ ਜਿੰਨੀ ਦੇਰ ਸਾਡੀਆਂ ਇਹ ਮੰਗਾਂ ਨਹੀਂ ਮੰਨਦੇ, ਪ੍ਰਧਾਨ ਜੀ ਬਹੁਤ ਅੜੀਅਲ ਆ, ਉਹ ਉੱਥੇ ਬੈਠੇ ਰਹਿਣਗੇ, ਉਹ ਵਰਤ ਨਹੀਂ ਤੋੜਦੇ। ਉਹਨਾਂ ਨੇ ਅੱਜ ਤੱਕ ਇੱਕ ਭੋਰਾ ਵੀ ਅੰਨ ਦਾ ਦਾਣਾ ਮੂੰਹ 'ਚ ਨਹੀਂ ਪਾਇਆ। ਅਸੀਂ ਉਹਨੂੰ ਦੇਗ ਲੈ ਕੇ ਗਏ ਤੇ ਦੇਗ ਨੂੰ ਵੀ ਨਮਸਕਾਰ ਕਰਕੇ ਉਸ ਬੰਦੇ ਨੂੰ ਵਾਪਸ ਕਰਤੀ। ਉਹਨੇ ਬੜਾ ਇੱਜ਼ਤ ਮਾਣ ਦੇ ਨਾਲ ਦੇਗ ਲਈ ਤੇ ਮੱਥੇ ਨੂੰ ਲਾ ਕੇ ਵਾਪਸ ਕਰਤੀ। ਜਦ ਇਹੋ ਜਿਹਾ ਇਨਸਾਨ ਉਹਦੇ ਪਰ ਬੈਠਾ ਹੋਵੇ ਆਪਣੀਆਂ ਮੰਗਾਂ ਨੂੰ ਮਨਾਉਣ ਵਾਸਤੇ, ਇਹ ਸਰਕਾਰ ਨੂੰ ਪਤਾ ਨਹੀਂ ਕਿਆ ਦਿਖਦਾ ਹੈਗਾ। ਪਹਿਲਾਂ ਮੰਗਾਂ ਮੰਨੀਆਂ ਹੋਈਆਂ, ਜੇ ਉਹ ਲਾਗੂ ਕਰ ਦੇਵੇ ਤਾਂ ਸਾਰੇ ਕਿਸਾਨ ਉੱਥੋਂ ਆਪਣੇ ਆਪਣੇ ਘਰਾਂ ਨੂੰ ਆ ਜਾਣਗੇ, ਅੱਗੇ ਸਾਨੂੰ ਕੋਈ ਸੰਘਰਸ਼ ਕਰਨ ਦੀ ਐਸੀ ਲੋੜ ਨਾ ਪਵੇ। ਇਸ ਕਰਕੇ ਅਸੀਂ ਅੱਜ ਸਰਕਾਰ ਨੂੰ ਇਹ ਦੱਸਣ ਵਾਸਤੇ ਫਿਰ ਦੁਬਾਰਾ ਲਾਈਨਾਂ ਤੇ ਬੈਠੇ ਹਾਂ।
ਪ੍ਰਧਾਨ ਜੀ, ਕਿੰਨਾ ਕੁ ਸਮਰਥਨ ਦੇਖਣ ਨੂੰ ਮਿਲ ਰਿਹਾ ਹੈ? ਕਿਉਂਕਿ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਚੱਕਾ ਜਾਮ ਕੀਤਾ ਗਿਆ, ਚਾਹੇ ਉਹ ਸੜਕੀ ਆਵਾਜਾਈ ਦੀ ਗੱਲ ਕੀਤੀ ਜਾਏ, ਉਹ ਰੇਲਵੇ ਦੇ ਆਵਾਜਾਈ ਦੀ ਗੱਲ ਕੀਤੀ ਜਾਵੇ, ਤੇ ਬਾਜ਼ਾਰ ਵੀ ਪੂਰਨ ਤੌਰ ਤੇ ਬੰਦ ਦਿਖਾਈ ਦੇ ਰਹੇ ਹਨ, ਤੇ ਕਿੰਨਾ ਕੁ ਸਫਲ ਮੰਨਦੇ ਹੋ?
ਬਹੁਤ ਸਾਰਾ ਪੰਜਾਬ ਦੇ ਵਿੱਚ ਸਾਰੀਆਂ ਦੁਕਾਨਾਂ, ਸਾਰੀਆਂ ਮਾਰਕੀਟਾਂ, ਜੋ ਵੀ ਅਸੀਂ ਮਤਲਬ ਸੰਘਰਸ਼ ਵਾਸਤੇ ਇਹ ਅੱਜ ਦਾ ਜੋ ਬੰਦ ਕਰਨ ਦਾ ਸੱਦਾ ਦਿੱਤਾ ਹੈ, ਤਕਰੀਬਨ ਸਾਰੇ ਪਾਸੇ ਸਾਰਾ ਬੰਦ ਆ। ਸਾਡੇ ਕੋਲ ਹੁਣ ਵੀ ਫੋਨ ਆਉਂਦੇ ਆ, ਗੱਡੀਆਂ ਦੇ ਲਾਈਨਾਂ ਤਾਂ ਲੁਧਿਆਣੇ ਤੇ ਖੰਨੇ ਪਹਿਲੇ ਬੰਦ ਹੋ ਗਈਆਂ ਤੀਆਂ। ਜਿੱਥੇ ਵੀ ਅਸੀਂ ਮਤਲਬ ਹੁਣ ਫੋਨ ਕਰਕੇ ਪੁੱਛਦੇ ਆ, ਸਾਰਾ ਤਕਰੀਬਨ ਸਾਨੂੰ ਵੱਡਾ ਵੱਡਾ ਹੁੰਗਾਰਾ ਮਿਲਿਆ।
ਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਫਤਿਹਗੜ੍ਹ ਸਾਹਿਬ ਦੇ ਵਿੱਚ ਕਿੱਥੇ ਕਿੱਥੇ ਜਾਮ ਲਗਾਏ ਗਏ ਨੇ?
ਦੇਖੋ, ਫਤਿਹਗੜ੍ਹ ਦੇ ਵਿੱਚ ਆਪਣਾ ਫਤਿਹਗੜ੍ਹ ਸਰਹੰਦ ਗੱਡੀ ਲਾਈਨ ਅਸੀਂ ਰੋਕੀ ਹੋਈ ਆ ਮਾਧੋਪੁਰ ਚੌਂਕ ਦੇ ਕੋਲ। ਜਿਹੜਾ ਬਸੀ ਦਾ ਏਰੀਆ ਹੈਗਾ ਉਹ ਅਸੀਂ ਸਟੇਸ਼ਨ ਤੇ ਰੋਕਿਆ ਹੋਇਆ ਹੈ। ਉਧਰ ਰਾਜਪੁਰੇ ਜਿਹੜਾ ਬਠਿੰਡੇ ਤੋਂ ਸੜਕ ਆਉਂਦੀ ਆ ਉੱਥੇ ਰੋਕਿਆ ਹੋਇਆ, ਪਟਿਆਲਾ ਉੱਥੇ ਰੋਕਿਆ ਹੋਇਆ। ਤਕਰੀਬਨ ਤਕਰੀਬਨ ਅਸੀਂ ਜਿੱਥੇ ਜਿੱਥੇ ਵੀ ਸਾਡੀਆਂ ਡਿਊਟੀਆਂ ਲਾਈਆਂ ਅਸੀਂ ਉੱਥੇ ਉੱਥੇ ਸਾਰੇ ਤਾਇਨਾਤ ਆ ਸੰਘਰਸ਼ ਦੇ ਯੋਧੇ।
ਆਮ ਤੌਰ ਤੇ ਦੇਖਿਆ ਜਾਵੇ ਕਿ ਪਬਲਿਕ ਨੂੰ ਕਾਫੀ ਪਰੇਸ਼ਾਨੀਆਂ ਵੀ ਪੇਸ਼ ਆਉਂਦੀਆਂ, ਤੇ ਇਸ ਨੂੰ ਲੈ ਕੇ ਪਬਲਿਕ ਨੂੰ ਜੋ ਸਹੂਲਤਾਂ ਦਾ ਕੀ ਕੀ ਪ੍ਰਬੰਧ ਕੀਤਾ ਗਿਆ?
ਦੇਖੋ, ਜਿਹੜੀਆਂ ਲੰਘਣ ਵਾਲੀਆਂ ਨੇ, ਜਿੱਕਣਾ ਕਿਸੇ ਨੇ ਕੋਈ ਐਮਰਜੈਂਸੀ ਮਰੀਜ਼ ਜਾਂ ਕੋਈ ਕਿਸੇ ਬੱਚੇ ਨੇ ਪੇਪਰ ਦੇਣ ਜਾਣਾ ਜਾਂ ਕਿਸੇ ਨੇ ਉਹ ਜਾਣਾ, ਜਾਂ ਜਿੱਕਣਾ ਹੁਣ ਸਾਡੇ ਏਰੀਏ ਦੀਆਂ ਟਰਾਲੀਆਂ ਇੱਥੇ ਫਤਿਹਗੜ੍ਹ ਸਾਹਿਬ ਜੋੜ ਮੇਲੇ ਤੇ ਆਈਆਂ, ਉਹਨਾਂ ਨੂੰ ਸਾਡੇ ਛੋਟ ਦਿੱਤੀ ਹੋਈ ਜਾਣ ਦੀ, ਉਹ ਜਾ ਰਹੀਆਂ ਨੇ। ਜਿਹੜੀਆਂ ਇੱਥੇ ਫਸੀਆਂ ਹੋਈਆਂ ਨੇ ਜਾਂ ਇੱਥੇ ਨੇੜੇ ਤੇੜੇ ਦੇ ਪਿੰਡ ਨੇ, ਉਹ ਮੱਥਾ ਟੇਕਣ ਨੂੰ ਕੋਈ ਨਹੀਂ ਰੋਕਦਾ ਹੈਗਾ।
ਸਰ ਜੀ, ਜਿਹੜਾ ਕਿਸਾਨਾਂ ਵੱਲੋਂ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਬੰਦ ਦਾ ਸੱਦਾ ਦਿੱਤਾ ਗਿਆ ਸੀ, 10-15 ਦਿਨ ਪਹਿਲਾਂ ਦੀ ਕਾਲ ਕਰੀ ਗਈ ਸੀ ਉਹਨਾਂ ਤੋਂ, ਉਹ ਬੰਦ ਦਾ ਅਸੀਂ ਪੂਰਾ ਸਮਰਥਨ ਕਰਦੇ ਹਾਂ। ਸਾਡੀ ਟਰਾਂਸਪੋਰਟ ਬਿਲਕੁਲ ਬੰਦ ਹੈ, ਇਸ ਕਰਕੇ ਕਿ ਉਹ ਸੈਂਟਰ ਦੀ ਗੌਰਮੈਂਟ ਦੀਆਂ ਗਲਤ ਨੀਤੀਆਂ ਕਰਕੇ ਜੇ ਅੰਨਦਾਤਾ ਖਤਮ ਹੋ ਗਿਆ, ਟਰਾਂਸਪੋਰਟ ਖਤਮ ਹੋ ਜੂਗੀ। ਜੇ ਅੰਨਦਾਤੇ ਦੀਆਂ ਮਤਲਬ ਉਹ ਸਾਡੇ ਕੋਲ ਕਣਕ ਹੀ ਨਹੀਂ ਆਊਗੀ, ਅਸੀਂ ਢੋਆ ਢੋਆਈ ਕਿੱਥੋਂ ਕਰਾਂਗੇ ਜੀ? ਇਸ ਕਰਕੇ ਅਸੀਂ ਪੂਰਾ ਸਮਰਥਨ ਕਰਦੇ ਹਾਂ। ਅਸੀਂ ਬਿਲਕੁਲ ਬੰਦ ਕਰਿਆ ਵਾ ਟਰਾਂਸਪੋਰਟ ਦਾ ਕੰਮ।
ਸੋ ਇਹ ਸਨ ਕਿਸਾਨ ਆਗੂ ਜਿਨ੍ਹਾਂ ਨੇ ਆਪਣੀਆਂ ਮੰਗਾਂ ਦੇ ਸੰਬੰਧੀ ਸਰਕਾਰ ਤੱਕ ਦੇ ਕੰਨ ਖੋਲ੍ਹਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਜਿੱਥੇ ਪੂਰਨ ਤੌਰ ਤੇ ਪੰਜਾਬ ਭਰ ਦੇ ਵਿੱਚ ਸੋ ਸੜਕੀ ਆਵਾਜਾਈ ਹੋਵੇ, ਰੇਲਵੇ ਆਵਾਜਾਈ ਹੋਵੇ, ਠੱਪ ਰੱਖਣ ਦੀ ਕੋਸ਼ਿਸ਼ ਕੀਤੀ ਗਈ ਹੈ, ਉੱਥੇ ਹੀ ਫਤਿਹਗੜ੍ਹ ਸਾਹਿਬ ਦੇ ਵਿੱਚ ਸਰਹੰਦ ਰੇਲਵੇ ਸਟੇਸ਼ਨ ਜੋ ਮਾਧੋਪੁਰ ਚੌਂਕ ਦੇ ਨੇੜੇ ਵੀ ਰੇਲਵੇ ਟਰੈਕ ਤੇ ਜਾਮ ਲਗਾਇਆ ਗਿਆ ਤੇ ਕਿਸਾਨ ਆਗੂਆਂ ਵੱਲੋਂ ਇਹ ਮੰਗ ਕੀਤੀ ਗਈ ਹੈ ਕਿ ਜੋ ਕੇਂਦਰ ਸਰਕਾਰ ਆ ਇਹਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ। ਤੇ ਨਾਲ ਹੀ ਜੋ ਸ਼ਹੀਦੀ ਜੋੜ ਮੇਲ ਚੱਲ ਰਹੇ ਨੇ, ਫਤਿਹਗੜ੍ਹ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਫਤਿਹਗੜ੍ਹ ਸਾਹਿਬ ਦੇ ਵਿੱਚ ਜੋ ਸੰਗਤ ਨਤਮਸਤਕ ਹੋਣ ਆਉਣ ਲਈ ਹੈ ਉਹਨਾਂ ਨੂੰ ਵੀ ਛੂਟ ਦਿੱਤੀ ਗਈ ਹੈ। ਮੈਡੀਕਲ ਸੁਵਿਧਾਵਾਂ ਜੋ ਉਹ ਜਾਰੀ ਰਹਿਣਗੀਆਂ ਤੇ ਨਾਲ ਹੀ ਜੋ ਵਿਦੇਸ਼ਾਂ 'ਚ ਆਉਣ ਜਾਣ ਵਾਲੇ ਉਹਨਾਂ ਨੂੰ ਵੀ ਛੋਟ ਦਿੱਤੀ ਗਈ ਹੈ। ਜਗਦੇਵ ਸਿੰਘ, ਫਤਿਹਗੜ੍ਹ ਸਾਹਿਬ।
ਕੀ ਨਾਮ ਬਾਪੂ ਜੀ?
ਰੋਜ਼ਾ ਸਿੰਘ।
ਪਿੰਡ ਕਿਹੜਾ ਜੀ?
ਬਰਮਾ।
ਉਮਰ ਕਿੰਨੀ ਆਪਣੀ?
25 ਸਾਲ।
ਬਾਪੂ ਜੀ, ਉਰੇ ਖੜੇ ਹੋ ਚੌਂਕ 'ਚ, ਸਵੇਰੇ ਕਿੰਨੇ ਵਜੇ ਆਏ ਹੋ? ਠੰਡ ਬਹੁਤ ਪੈ ਰਹੀ ਹੈ।
ਅਸੀਂ 7 ਵਜੇ ਖੜੇ ਆ ਕੇ।
ਕਾਹਦੇ ਲਈ ਖੜੇ ਤੁਸੀਂ?
ਹਾਂ ਜੀ, ਬੱਚਾ 7 ਵਜੇ ਉਹ ਗੱਡੀ ਖੜੀ ਆ ਸਾਡੀ।
ਤੁਸੀਂ ਕਾਹਦੇ ਲਈ ਖੜੇ ਹੋ ਆਏ, ਕਿਸ ਲਈ ਆਏ?
ਇਸ ਟਾਈਮ ਅਸੀਂ ਖੜੇ ਆ ਜਿਹੜੀਆਂ ਮੰਗਾਂ ਪੰਜਾਬ ਦੀਆਂ, ਭਾਵੇਂ ਕਿਸਾਨ ਆ, ਭਾਵੇਂ ਗਰੀਬ ਆ, ਭਾਵੇਂ ਕੋਈ ਦੁਕਾਨਦਾਰ ਆ।
ਤੇ ਕੀ ਗੱਲ ਸਰਕਾਰ ਸੁਣਦੀ ਨਹੀਂ ਪਈ ਕਿਸਾਨਾਂ ਦੀ?
ਨਹੀਂ, ਸਾਡੀ ਕਦੇ ਸੁਣੀਓ ਨਹੀਂ।
ਇੰਨੀ ਠੰਡ 'ਚ ਤੁਸੀਂ ਖੜੇ ਹੋ, ਬਜ਼ੁਰਗ ਦਾ ਘਰੇ ਆਰਾਮ ਕਰਦੇ ਆ
ਹਾਂ ਹਾਂ, ਅਸੀਂ ਆਪਣੇ ਹੱਕਾਂ ਲਈ ਖੜੇ ਆ।
ਤੇ ਠੰਡ ਮਹਿਸੂਸ ਹੋ ਰਹੀ ਹੈ?
ਠੰਡ, ਚਲੋ ਠੰਡ ਤਾਂ ਪੈਂਦੀ ਓ ਆ, ਇਹ ਜ਼ਰੂਰੀ ਆ।
ਤੇ ਇੰਨੀ ਉਮਰ ਦੇ ਵਿੱਚ ਵੀ ਰੋਡ ਤੇ ਖੜੇ ਹੋ, ਸਵੇਰੇ 7 ਵਜੇ ਦੇ ਆਏ, ਕੀ ਲੱਗਦਾ ਲੋਕ ਤੁਹਾਡੀ ਗੱਲਾਂ ਮੰਨ ਰਹੇ ਨੇ?
ਹਾਂ ਜੀ, ਹਾਂ ਹਾਂ, ਸਾਡੇ ਨਾਲ ਹੈਗੀ ਦੁਨੀਆ।
ਕੀ ਮੰਗ ਰੱਖਦੇ ਹੋ ਸਰਕਾਰ ਕੋਲ?
ਸਾਡੀ ਮੰਗ ਇਹੀ ਹੈ ਵੀ ਜਿਹੜੀਆਂ ਮੰਗਾਂ ਹੈ ਉਹ ਮਨਜ਼ੂਰ ਕਾਹਤੇ ਨਹੀਂ ਕਰੀਆਂ, ਉਹ ਲਾਗੂ ਕਾਹਤੇ ਨਹੀਂ ਕਰੀਆਂ? ਹਾਂ ਕਹਿ ਕੇ ਜਦੋਂ ਧਰਨਾ ਚੱਕਿਆ ਗਿਆ ਫੇਰ ਮੁੱਕਰ ਗਏ।
ਬੱਚੇ ਵੀ ਆਏ ਤੁਹਾਡੇ ਉਰੇ?
ਇੱਥੇ ਬੱਚੇ ਸਾਡੇ ਕੋਈ ਨਹੀਂ ਆਏ।
ਅੱਛਾ, ਤੁਸੀਂ ਬਜ਼ੁਰਗ ਖੜੇ ਹੋ ਸਵੇਰ ਦੇ, ਤੇ ਕਿਸਾਨ ਜਿਹੜੇ ਨੇ ਪੰਜਾਬ ਦੇ ਕਿਸਾਨ, ਪੁਰਾਣੇ ਕਿਸਾਨ ਹੋ,
ਹਾਂ ਹਾਂ, ਸਭ ਪੁਰਾਣੇ ਨੇ ਬੰਦੇ।
ਤੇ ਡੱਲੇਵਾਲ ਸਾਹਿਬ ਜਿਹੜੇ ਮਰਨ ਵਰਤ ਤੇ ਬੈਠੇ ਨੇ, ਉਹਨਾਂ ਨੂੰ ਲੈ ਕੇ ਕਹਿਣਾ ਚਾਹੁੰਦੇ ਹੋ?
ਉਹ ਹੁਣ ਬੈਠੇ ਨੇ ਹਾਲੇ, ਉਹਨਾਂ ਦੀ ਹਾਲਤ ਗੰਭੀਰ ਹੈ, ਜਿੰਨਾ ਚਿਰ ਕੋਈ ਫੈਸਲਾ ਨਹੀਂ ਓਨਾ ਚਿਰ ਉਹ ਉੱਠ ਨਹੀਂ ਸਕਦੇ।
ਇਹ 'ਚ ਕਿਹਦੀ ਨਲਾਇਕੀ ਦੇਖਦੇ ਹੋ ਤੁਸੀਂ?
ਅਸੀਂ ਇਹਦੇ ਨਾਲ ਜੇ ਸਰਕਾਰ ਕੋਈ ਉਹਦੇ ਬਾਰੇ ਫੈਸਲਾ ਲਊ, ਫੇਰ ਉਧਰ ਉਧਰ ਲਿਖ ਲਿਖਾ ਹੋਊ ਪੱਕਾ। ਅੱਗੇ ਲਿਖ ਲਿਖਾ ਨਹੀਂ ਹੋਇਆ, ਮੂੰਹ ਜ਼ਬਾਨੀ ਇਹਨਾਂ ਨੇ ਸਾਡੇ ਨਾਲੇ ਸ਼ਰਤਾਂ ਮੰਨੀਆਂ।
ਨਹੀਂ, ਘਰਦਿਆਂ ਨੇ ਕਿਹਾ ਨਹੀਂ ਵੀ ਠੰਡ ਆ ਬਾਪੂ, ਘਰੇ ਬਹਿ ਜਾ, ਕਾਹਨੂੰ ਚੱਲਿਆ?
ਨਹੀਂ, ਕਰਦੇ ਤਾਂ ਆਏ ਆ, ਫੇਰ ਉਹ ਰਾਖੀ ਰੱਖਦੇ ਨੇ, ਹਾਂ ਵੀ ਕਾਹਤੇ ਜਾਂਦਾ ਬਾਹਰ।
ਅੱਛਾ, ਤੇ ਤੁਸੀਂ ਬਾਹਰ ਆਏ ਹੋਏ ਹੋ ਅੱਜ?
ਅਸੀਂ ਹਰ ਵਕਤ ਹੀ ਫਿਰਦੇ ਹੀ ਰਹਿੰਦੇ। ਬੱਚਿਆਂ ਦਾ ਅਸੀਂ ਲੱਕੜ ਦਾ ਕੰਮ ਕਰਦੇ ਨੇ ਮੁੰਡੇ, ਫਰਨੀਚਰ ਦਾ ਕਰਦੇ ਆ।
ਠੀਕ ਹੈ ਜੀ।
ਮੈਂ ਵੀ ਕੰਮ ਕਰਦਾ ਸੀ, ਮੈਂ ਲੱਕੜ ਦਾ ਵਪਾਰ ਕਰਦਾ ਸੀ।
ਠੀਕ ਹੈ ਜੀ।
ਹੁਣ ਸਾਨੂੰ ਲੇਬਰ ਪੈਂਦੀ ਆ ਵੱਧ, ਘਾਟਾ ਪੈਂਦਾ, ਹੁਣ ਛੱਡਿਆ ਹੋਇਆ। ਜੇ ਕਦੇ ਕਰੂੰ ਫਿਰ ਮੈਂ ਦਿਹਾੜੀਏ ਲਾਉਂਦਾ।